ਮਾੜਾ ਜਿਹਾ ਆਓ ਮਗਰ।
ਮੇਰੀ ਥੋੜਾ ਹੋਣੀ ਹੈ। ਲੰਘੋ ਜੀ, ਲੰਘੋ, ਸਾਈਡ ਤੇ ਵੇਖੀ ਜਾਓ ਸਰ।
ਤਰਨਤਾਰਨ ਇਹੋ ਖਾਸ ਹੀ ਆ ਇੱਥੇ।
ਕੀ ਹੋ ਗਿਆ? ਜ਼ਿਆਦਾ ਢਿੱਲੇ ਆ?
ਕਿਹੜਾ ਪਿੰਡ ਆ?
ਪਛਾਣਦੇ ਹੋ ਤੇਰਾ ਸਾਰਾ ਜੀ?
ਪੱਟੀਓਂ?
ਅੱਛਾ, ਪੱਟੀਓਂ ਕਿਹੜੇ ਪਰਿਵਾਰ ਤੋਂ?
ਪੱਟੀਓਂ ਰੈਫਰ ਕੀਤਾ ਸੀ ਜੀ ਸਾਨੂੰ, ਹਸਪੀਟਲ ਦੇ ਨਾਲ ਹੀ ਆ ਸਾਡਾ ਉੱਥੇ ਮਕਾਨ।
ਪੱਟੀ?
ਹਾਂਜੀ।
ਅੱਛਾ।
ਪੱਟੀਓਂ ਰੈਫਰ ਕੀਤਾ।
ਜੇ ਲਿਜਾ ਸਕਦੇ ਪੀਜੀਆਈ, ਮੈਂ ਕਹਿ ਦਿੰਦਾ ਤੇ ਪੀਜੀਆਈ ਦਾ ਤੇ ਪੀਜੀਆਈ।
ਪੀਜੀਆਈ ਜਾਣ ਵਾਲਾ ਕੋਈ ਹੈ ਹੀ ਨਹੀਂ ਸਾਡਾ।
ਮੈਂ ਕਿਸੇ ਨੂੰ ਭੇਜ ਦੇਣਾ ਤੁਹਾਡੇ ਨਾਲ, ਜੇ ਤੁਸੀਂ ਉੱਥੇ ਰਹਿ ਲੋਗੇ, ਮੈਂ ਤੁਹਾਨੂੰ ਗੱਡੀ ਦਾ ਵੀ ਇੰਤਜ਼ਾਮ ਕਰ ਦਿੰਦਾ, ਉਹ ਹਾਲਤ ਜ਼ਿਆਦਾ ਖਰਾਬ ਹੋ।
ਲੰਘ ਜਾਓ, ਲੰਘ ਜਾਓ ਸਰ, ਲੰਘ ਜਾਓ। ਨਹੀਂ ਸਰ, ਉਧਰ ਚੱਲ ਜਾਣਾ ਸੀ। ਵੱਖ ਵੱਖ ਵੇਖਣ ਨੇ ਉਹਨੇ, ਕੋਈ ਨਹੀਂ, ਆ ਉਧਰ ਚੱਲ ਜਾਓ।
ਠੀਕ ਨੇ ਹੁਣ? ਡ੍ਰਿਪ ਲੱਗ ਗਿਆ, ਗਲੂਕੋਜ਼ ਲੱਗਿਆ, ਠੀਕ ਨੇ ਹੁਣ?
ਹਾਂਜੀ, ਚੱਕਰ ਆਉਂਦੇ ਆ।
ਚੱਕਰ ਆਉਂਦੇ।
ਇਹ ਤੁਸੀਂ ਹੋਰ ਕੰਮਾਂ ਦੇ ਵਿੱਚ
ਸਾਰੇ ਜ਼ਿਲ੍ਹੇ ਵਿੱਚ ਸਾਡੇ ਕੋਲ 500 ਬੈੱਡ ਆ ਸਾਰੇ ਜ਼ਿਲ੍ਹੇ ਠੀਕ ਪ੍ਰਾਈਵੇਟ ਹਸਪਤਾਲਾਂ।
ਕਹਿਣਾ ਚਾਹੁੰਦੇ? ਅੱਜ ਮੇਰੇ ਵੱਡੇ ਭਰਾ ਸਰਦਾਰ ਹਰਭਜਨ ਸਿੰਘ ਈਟੀਓ ਜੀ ਤੇ ਦਾਸ, ਸਰਕਾਰ ਵੱਲੋਂ, ਪਾਰਟੀ ਵੱਲੋਂ ਹਦਾਇਤਾਂ ਨੇ ਕਿ ਜਿਹੜੀ ਵੀ ਸਾਡੀ ਬਾਰਡਰ ਦੇ ਨਾਲ ਲੱਗਦੀ ਡਿਸਟ੍ਰਿਕਟ ਆ ਜਾਂ ਸਾਡੀ ਵਿਧਾਨ ਸਭਾ ਆ, ਉਹਦੇ ਸੰਗਤ ਦਾ ਹਾਲ ਚਾਲ ਜਿਹੜਾ ਉਹ ਜਾਣਿਆ ਜਾਵੇ ਤੇ ਨਾਲ ਹਸਪੀਟਲਾਂ ਦੇ ਵਿੱਚ ਜਿਹੜਾ ਸਰਕਾਰ ਵੱਲੋਂ ਇੰਤਜ਼ਾਮ ਆ, ਉਹਦੇ ਬਾਰੇ ਪਤਾ ਕੀਤਾ ਜਾਵੇ। ਅੱਜ ਅਸੀਂ ਸਿਵਲ ਹਸਪੀਟਲ ਇੱਥੇ ਤਰਨਤਾਰਨ ਆਏ ਆ। ਸਾਡੇ ਸਿਵਲ ਸਰਜਨ ਸਾਹਿਬ ਡਾਕਟਰ ਗੁਰਪ੍ਰੀਤ ਰਾਏ ਜੀ ਵੀ ਨਾਲ ਨੇ। ਇਹਨਾਂ ਤੋਂ ਵੀ ਸਾਰਾ ਕੁਝ ਪੁੱਛਿਆ ਦੱਸਿਆ। 150 ਬੈੱਡ ਦਾ ਇਹ ਹਸਪੀਟਲ ਆ, ਜਿਹਦੇ ਚੋਂ 40 ਜਿਹੜੇ ਆ ਪੇਸ਼ੈਂਟ ਦਾਖਲ ਆ, 110 ਬੈੱਡ ਇੱਥੇ ਵੀ ਖਾਲੀ ਆ ਤੇ ਟੋਟਲ ਸਾਡੇ ਕੋਲ ਜ਼ਿਲ੍ਹੇ ਦੇ ਵਿੱਚ 500 ਬੈੱਡ ਜਿਹੜੇ ਸਾਡੇ ਸਰਕਾਰੀ ਹਸਪੀਟਲ ਨੇ, ਉਹਨਾਂ ਦੇ ਵਿੱਚ 500 ਬੈੱਡ ਦਾ ਇੰਤਜ਼ਾਮ ਆ। ਨਾਲ 250 ਦੇ ਕਰੀਬ ਅਸੀਂ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਵੀ ਜਿਹੜੇ ਬੈੱਡ ਆ ਉਹ ਅਰਜੈਂਟ ਲੈ ਕੇ ਰੱਖੇ ਆ। ਜੇ ਕੋਈ ਰੱਬ ਨਾ ਕਰੇ, ਪ੍ਰਮਾਤਮਾ ਕਿਰਪਾ ਕਰੇ, ਵੈਸੇ ਤੇ ਮਾਹੌਲ ਜਿਹੜਾ ਵਾ ਉਹ ਠੀਕ ਆ, ਲੋਕਾਂ ਨੂੰ ਡਰਨ ਦੀ ਘਬਰਾਉਣ ਦੀ ਲੋੜ ਕੋਈ ਨਹੀਂ ਗੀ, ਕੋਈ ਗੱਲ ਨਹੀਂ ਹੁੰਦੀ। ਇਹ ਸਿਰਫ ਵੇਖੋ ਭਾਰਤ ਸਰਕਾਰ ਨੇ ਪਾਕਿਸਤਾਨ ਦੇ ਵਿੱਚ ਜਿਹੜੇ ਅੱਤਵਾਦੀ ਆਤੰਕਵਾਦੀ ਟਿਕਾਣੇ ਸੀ ਉਹਨਾਂ ਤੇ ਹੀ ਜਿਹੜਾ ਅਟੈਕ ਕੀਤਾ ਵਾ। ਕੋਈ ਇਹੋ ਜਿਹਾ ਮਾਹੌਲ ਨਹੀਂਗਾ ਵੀ ਕੋਈ ਖਤਰਾ ਹੋਊਗਾ ਕਿਸੇ ਦੀ ਜਾਨ ਮਾਲ ਨੂੰ। ਲੋਕਾਂ ਨੂੰ ਸ਼ਾਂਤੀਪੂਰਵਕ ਮਾਹੌਲ ਬਣਾ ਕੇ ਰੱਖਣ ਦੀ ਅਪੀਲ ਆ ਤੇ ਬਾਕੀ ਸਰਕਾਰ ਵੱਲੋਂ ਪੂਰੇ ਇੰਤਜ਼ਾਮ ਕੀਤੇ ਗਏ ਆ। ਹੁਣ ਜਿਹੜੇ ਦੁਕਾਨਾਂ ਵਾਲੇ ਆ ਜਾਂ ਵੱਡੇ ਸਟੋਰ ਬਣਾਏ ਆ ਲੋਕਾਂ ਨੇ, ਉਹਨਾਂ ਨੂੰ ਵੀ ਵੇਖੋ ਚੇਤਾਵਨੀ ਆ ਸਖਤ ਵੀ ਕੋਈ ਕਾਲਾਬਾਜ਼ਾਰੀ ਨਾ ਕੀਤੀ ਜਾਵੇ। ਜੋ ਭਾਅ ਪਿੱਛੋਂ ਚੀਜ਼ ਆਉਂਦੀ ਆ ਉਹਦੇ ਅਨੁਸਾਰ ਹੀ ਜਿਹੜੀਆਂ ਚੀਜ਼ਾਂ ਵੇਚੀਆਂ ਜਾਣ ਤੇ ਲੋਕਾਂ ਨੂੰ ਵੀ ਅਪੀਲ ਆ। ਵੇਖੋ ਜਦੋਂ ਕੋਈ ਬੰਦਾ, ਇੱਕ ਪਰਿਵਾਰ ਜਿਹਨੂੰ ਜ਼ਰੂਰਤ ਆ 2 ਕਿਲੋ ਜਾਂ 5 ਕਿਲੋ ਗੰਢਿਆਂ ਦੀ, ਜਦੋਂ ਉਹ 1 ਕੁਇੰਟਲ ਜਾਂ 1.5 ਕੁਇੰਟਲ ਗੰਢੇ ਆਪਦੇ ਘਰ ਲੈ ਕੇ ਰੱਖੂਗਾ ਤੇ ਵੇਖੋ ਟਰਾਂਸਪੋਰਟ ਜਦੋਂ ਕੋਈ ਆਉਂਦੀ ਹੈ ਕਿਸੇ ਸ਼ਹਿਰ ਦੇ ਵਿੱਚ, ਜੇ ਰੋਜ਼ ਦਾ ਇੱਕ ਟਰੱਕ ਆਉਂਦਾ ਤੇ ਉਹ ਇੱਕ ਟਰੱਕ ਹੀ ਆਉਣਾ, ਤੇ ਜਦੋਂ ਇੱਕ ਬੰਦਾ ਹੀ 2 ਤੋੜੇ ਜਾਂ 1 ਕੁਇੰਟਲ 1.5 ਕੁਇੰਟਲ ਆਪਦੇ ਘਰ ਚੀਜ਼ ਲੈ ਜਾਊਗਾ, ਫਿਰ ਚੀਜ਼ ਜਦੋਂ ਸ਼ਾਰਟੇਜ ਆਊਗੀ ਫਿਰ ਕਾਲਾਬਾਜ਼ਾਰੀ ਵੀ ਹੋਣੀ ਆ। ਤੁਸੀਂ ਸੰਯਮ ਰੱਖੋ, ਤਰੀਕੇ ਨਾਲ ਬਾਜ਼ਾਰ ਦੇ ਵਿੱਚੋਂ ਚੀਜ਼ ਖਰੀਦੋ, ਕੋਈ ਇਹੋ ਜਿਹੀ ਗੱਲ ਨਹੀਂ, ਕਿਸੇ ਤਰ੍ਹਾਂ ਦੀ ਸ਼ਾਰਟੇਜ ਨਹੀਂ। ਜੇ LPG gas ਆ ਤੇ ਗੈਸ ਵੀ ਪਿੱਛੋਂ ਵੇਖੋ ਕੇਂਦਰ ਸਰਕਾਰ ਨਾਲ ਵੀ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗੱਲ ਹੋਈ ਆ ਵੀ ਜਿਹੜੀ LPG gas ਆ ਉਹਦੀ ਕੋਈ ਸ਼ਾਰਟੇਜ ਨਹੀਂ ਗੀ। ਰੋਜ਼ ਹਰ ਸ਼ਹਿਰ ਦੇ ਵਿੱਚ ਜਿੰਨੀ ਅੱਗੇ ਸਮਰੱਥਾ ਅਨੁਸਾਰ ਚਾਹੀਦੀ ਹੁੰਦੀ ਹੈ LPG ਜਿੰਨੇ ਸਿਲੰਡਰ, ਓਨੇ ਸਿਲੰਡਰ ਰੋਜ਼ ਦੇ ਰੋਜ਼ ਸਰਕਾਰ ਵੱਲੋਂ ਆਉਣਗੇ। ਕਿਸੇ ਨੂੰ ਇਹ ਘਬਰਾਉਣ ਦੀ ਲੋੜ ਨਹੀਂ। ਅਸੀਂ ਵੇਖਿਆ ਕਈ ਜਗ੍ਹਾ ਤੇ ਲੋਕਾਂ ਨੇ 10-10 ਸਿਲੰਡਰ ਘਰੇ ਇਕੱਠੇ ਕਰ ਲਏ ਆ ਤੇ ਲਾਉਣਾ ਤੇ ਆਪਾਂ ਇੱਕ ਟਾਈਮ ਤੇ ਇੱਕ ਚੁੱਲ੍ਹੇ ਤੇ ਇੱਕ ਹੀ ਸਿਲੰਡਰ ਆ। ਜਦੋਂ 10 ਸਿਲੰਡਰ ਇਕੱਠੇ ਹੋਣਗੇ ਤੇ ਫਿਰ ਜਦੋਂ ਏਜੰਸੀ ਦੇ ਵਿੱਚ ਪਿੱਛੇ ਸਿਲੰਡਰ ਨਾ ਹੋਏ ਤੇ ਉੱਥੇ ਕਾਲਾਬਾਜ਼ਾਰੀ ਹੋਣ ਦੇ ਜਿਹੜੇ ਚਾਂਸ ਬਣ ਜਾਂਦੇ ਆ। ਮੈਂ ਲੋਕਾਂ ਨੂੰ ਅਪੀਲ ਕਰਦਾ, ਤੁਹਾਡੀ ਆਪਣੀ ਸਰਕਾਰ ਆ, ਸੰਯਮ ਬਣਾ ਕੇ ਰੱਖੋ। ਕਿਸੇ ਤਰ੍ਹਾਂ ਦੀ ਨਾ ਕਰਿਆਨੇ ਦੀ, ਨਾ ਸਿਲੰਡਰਾਂ ਦੀ, ਨਾ ਕੋਈ ਖਾਣ ਪੀਣ ਵਾਲੀਆਂ ਚੀਜ਼ਾਂ ਦੀ ਕਿਸੇ ਤਰ੍ਹਾਂ ਦੀ ਸ਼ਾਰਟੇਜ ਨਹੀਂ ਗੀ। ਬਾਕੀ ਕਈ ਭੈਣ ਭਰਾ ਸਾਡੇ ਸੋਸ਼ਲ ਮੀਡੀਆ ਤੇ ਕੋਈ ਭੜਕਾਊ ਚੀਜ਼ਾਂ ਪਾਉਂਦੇ ਆ, ਕਈ ਬਹੁਤੇ ਚੈਨਲ ਵਾਲੇ 99% ਤੇ ਉਹ ਬੜੇ ਵਧੀਆ ਨੇ, ਸਿਆਣੀ ਗੱਲ ਕਰਦੇ ਆ। ਕਈ ਵਿੱਚੋਂ ਜਿਹੜੇ ਕਈ ਇੱਕ ਅੱਧਾ ਪਰਸੈਂਟ ਗਲਤ ਪੋਸਟਾਂ ਪਾ ਦਿੰਦੇ ਆ, ਉਹਨਾਂ ਨੂੰ ਵੀ ਅਪੀਲ ਆ, ਵੇਖੋ ਦੇਸ਼ ਦੀ ਸੁਰੱਖਿਆ ਦਾ ਮਾਮਲਾ ਆ, ਲੋਕਾਂ ਦਾ ਧਿਆਨ ਰੱਖ ਕੇ ਲੋਕਾਂ ਨੂੰ ਵੀ ਚਾਹੀਦਾ ਵੀ ਜਿਹੜੀ ਕੋਈ ਸਹੀ ਗੱਲ ਆ ਉਹ ਪਾਉਣ। ਆ ਵੇਖਿਆ ਸੋਸ਼ਲ ਮੀਡੀਆ ਤੇ ਅੱਜ ਸਵੇਰ ਦਾ ਜਿਹੜੇ ਬੰਬ ਰਿਫਿਊਜ਼ ਕੀਤੇ ਆ ਆਪਣੀ ਜਿਹੜੀ ਆਰਮੀ ਨੇ। ਪਹਿਲਾਂ ਤਾਂ ਮੈਂ ਸਲੂਟ ਕਰਦਾ ਇੰਡੀਆ ਦੀ ਆਰਮੀ ਨੂੰ, ਭਾਰਤ ਦੀ ਆਰਮੀ ਨੂੰ, ਜਿਨ੍ਹਾਂ ਨੇ ਆਪਣੀ ਜਾਂਬਾਜ਼ੀ ਦਾ, ਵੀਰਤਾ ਦਾ ਸਬੂਤ ਵਿਖਾਇਆ ਤੇ ਜਿਹੜੇ ਉਧਰੋਂ ਪਾਕਿਸਤਾਨ ਵੱਲੋਂ ਇੱਧਰ ਬੰਬ ਸੁੱਟੇ ਗਏ ਆ ਉਹਨਾਂ ਨੂੰ ਰਿਫਿਊਜ਼ ਕੀਤਾ, ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ। ਤੇ ਵੇਖੋ ਜਿਹੜੀ ਬਰੂਦ ਵਾਲੀ ਚੀਜ਼ ਆ ਉਹ ਕਈ ਵਿਅਕਤੀ ਉਹਨਾਂ ਨੂੰ ਹੱਥਾਂ 'ਚ ਫੜੀ ਫਿਰਦੇ ਆ, ਇਹ ਕੋਈ ਦਲੇਰੀ ਨਹੀਂ ਹੁੰਦੀ, ਇਹ ਮੂਰਖਤਾ ਹੀ ਹੁੰਦੀ ਆ। ਇਹ ਤੁਹਾਨੂੰ ਪੁਲਿਸ ਨੂੰ ਸੂਚਨਾ ਦੇਣੀ ਚਾਹੀਦੀ ਆ, ਲਾਗੇ ਆਪਦੇ ਪ੍ਰਸ਼ਾਸਨ ਨੂੰ ਸੂਚਨਾ ਦੇਣੀ ਚਾਹੀਦੀ ਆ, ਨਾ ਕਿ ਆਪ ਉਹਨਾਂ ਵਸਤਾਂ ਨੂੰ ਹੱਥ ਲਾਉਣਾ ਚਾਹੀਦਾ ਜਿਹੜੀਆਂ ਬਰੂਦ ਨਾਲ ਭਰੀਆਂ ਚੀਜ਼ਾਂ। ਕੋਈ ਪਤਾ ਥੋੜ੍ਹਾ ਹੁੰਦਾ ਵੀ ਕਿਹੜੀ ਚੀਜ਼ 'ਚ ਬਰੂਦ ਖਤਮ ਹੋ ਗਿਆ, ਕਿਹੜੀ ਚੀਜ਼ 'ਚ ਬਰੂਦ ਹੈਗਾ।
ਸਰ, ਬਾਰਡਰ ਤੇ ਕਈ ਲੋਕ ਆਪਣੇ ਆਪ ਮੂਵ ਹੋ ਰਹੇ ਆ, ਉਹਨਾਂ ਨੂੰ ਵੇਖ ਕੇ ਦੂਸਰਿਆਂ ਵਿੱਚ ਵੀ ਪੈਨਿਕ ਮਾਹੌਲ ਬਣ ਰਿਹਾ ਵਾ। ਕੀ ਦੇਖ ਰਹੇ ਹੋ, ਕਿਸ ਤਰ੍ਹਾਂ ਸਮਝਦੇ ਹੋ?
ਵੇਖੋ, ਜੋ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਚੱਲਣਾ ਚਾਹੀਦਾ ਵਾ, ਆਪੇ ਆਪਣੀ ਨਹੀਂ ਮਰਜ਼ੀ ਕਰਨੀ ਚਾਹੀਦੀ। ਚਲੋ ਜੇ ਕਿਸੇ ਦਾ ਕੋਈ ਲਾਗੇ ਬੰਨੇ ਰਿਸ਼ਤੇਦਾਰ ਹੈਗਾ, ਉਹ ਕੋਈ ਗੱਲ ਨਹੀਂ, ਪਰ ਐਵੇਂ ਵੇਖੋ ਕਈ ਵਾਰ ਨਾ ਬਾਰਡਰ ਤੋਂ ਜਦੋਂ ਕੋਈ ਸਮਾਨ ਚੁੱਕਦੇ ਆ ਲੋਕ ਤੇ ਆਪਾਂ ਵੇਖਦੇ ਉਹਨਾਂ ਦੇ ਮੁੜ ਕੇ ਉਹ ਚੀਜ਼ਾਂ ਚੋਰੀ ਹੋ ਜਾਂਦੀਆਂ, ਨੁਕਸਾਨ ਹੋ ਜਾਂਦਾ। ਜੋ ਸਰਕਾਰ ਦੀਆਂ ਹਦਾਇਤਾਂ ਹੋਣ, ਸਰਕਾਰ ਦੀਆਂ ਹਦਾਇਤਾਂ ਤੇ ਧਿਆਨ ਰੱਖੋ, ਸ਼ਾਂਤੀਪੂਰਵਕ ਮਾਹੌਲ ਬਣਾ ਕੇ ਰੱਖੋ, ਇੱਕ ਦੂਜੇ ਨਾਲ ਪ੍ਰੇਮ ਪਿਆਰ ਬਣਾ ਕੇ ਰੱਖੋ, ਲਾਗੇ ਬੰਨੇ ਇੱਕ ਦੂਜੇ ਦੀ ਜਿਹੜੇ ਸਹਿਯੋਗ ਦੀ ਲੋੜ ਹੈ, ਇੱਕ ਦੂਜੇ ਦਾ ਸਹਿਯੋਗ ਕਰੋ, ਕੋਈ ਘਬਰਾਉਣ ਦੀ ਲੋੜ ਨਹੀਂ ਗੀ। ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਤੇ ਸਾਡੇ ਸਾਰੇ ਵਜ਼ੀਰ ਉਹ ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਸਾਡੀ ਬਾਰਡਰ ਬੈਲਟ ਆ, ਉੱਥੇ ਲੋਕਾਂ ਨਾਲ ਰਾਬਤਾ ਬਣਾ ਕੇ ਰੱਖਣਗੇ। ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਊਗੀ। ਅਸੀਂ ਹੈਲਪਲਾਈਨ ਨੰਬਰ ਵੀ ਦਿੱਤੇ ਆ, ਜੇ ਕਿਸੇ ਨੂੰ ਕੋਈ ਪਰੇਸ਼ਾਨੀ ਆ ਹੈਲਪਲਾਈਨ ਨੰਬਰਾਂ ਤੇ ਸੰਪਰਕ ਕਰ ਸਕਦਾ ਵਾ। ਬਾਕੀ ਮਾਹੌਲ ਸ਼ਾਂਤਮਈ ਆ, ਕੋਈ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ। ਮੈਂ ਫੇਰ ਇੱਕ ਵਾਰ ਦੱਸਦਾ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਜਿਹੜੇ ਅੱਤਵਾਦੀ ਟਿਕਾਣੇ ਆ ਪਾਕਿਸਤਾਨ ਦੇ ਵਿੱਚ, ਇੰਡੀਆ ਆਰਮੀ ਨੇ ਅੱਤਵਾਦੀ ਟਿਕਾਣਿਆਂ ਤੇ ਅੱਤਵਾਦੀਆਂ ਨੂੰ ਖਤਮ ਕਰਨ ਦਾ ਤਹੱਈਆ ਕੀਤਾ ਵਾ। ਵੇਖੋ, ਅੱਤਵਾਦ ਤੇ ਸਾਰਾ ਮੁਲਕ, ਸਾਰਾ ਦੇਸ਼ ਇਕਜੁੱਟ ਆ, ਸਾਰੀ ਦੁਨੀਆ ਇਕਜੁੱਟ ਆ ਵੀ ਅੱਤਵਾਦ ਨੂੰ ਖਤਮ ਕਰਨਾ।
ਦੇਖੋ, ਅਸੀਂ ਭਾਰਤ ਦੀ ਆਰਮੀ ਨੂੰ ਸਲੂਟ ਕਰਦੇ ਹਾਂ। ਉਹਨਾਂ ਨੇ ਬਹੁਤ ਆਪਰੇਸ਼ਨ ਸਿੰਦੂਰ ਜਿਹੜਾ ਚਲਾਇਆ, ਅੱਤਵਾਦੀ ਟਿਕਾਣੇ ਜਿਹੜੇ ਸੀਗੇ ਪਾਕਿਸਤਾਨ ਦੇ ਵਿੱਚ ਉਹ ਤਬਾਹ ਕੀਤੇ ਗਏ। ਹੁਣ ਮਾਹੌਲ ਇਸ ਤਰ੍ਹਾਂ ਦਾ ਬਣਿਆ ਕਿ ਰਾਤੀ ਵੀ ਤੁਸੀਂ ਦੇਖਦੇ ਹੋ ਕਿ ਬਲੈਕ ਆਊਟ ਵੀ ਕੀਤਾ ਗਿਆ, ਪੂਰੇ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਬਲੈਕ ਆਊਟ ਹੋਇਆ। ਮੈਂ ਤੇ ਮੇਰੇ ਵੀਰ, ਮੇਰੇ ਕੈਬਨਿਟ ਦੇ ਕੁਲੀਗ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ, ਸਾਡੀ ਡਿਊਟੀ ਮਾਨ ਸਾਹਿਬ ਨੇ ਲਾਈ ਆ ਕਿ ਤੁਸੀਂ ਜਾ ਕੇ ਤਰਨਤਾਰਨ ਜ਼ਿਲ੍ਹਾ ਜਿਹੜਾ ਆ, ਬਾਰਡਰ ਡਿਸਟ੍ਰਿਕਟ ਆ ਸਾਡਾ, ਇੱਥੋਂ ਇਹਨੂੰ ਦੇਖੋ। ਹੋਰ ਵੀ ਸਾਡੇ ਵਜ਼ੀਰ ਜਿਹੜੇ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲੱਗੇ ਨੇ। ਮੈਂ ਤੇ ਇਹੋ ਹੀ ਬੇਨਤੀ ਕਰੂੰਗਾ ਕਿ ਕੋਈ ਪੈਨਿਕ ਵਾਲੀ ਗੱਲ ਨਹੀਂ ਆ, ਪੈਨਿਕ ਕ੍ਰੀਏਟ ਨਹੀਂ ਕਰਨਾ ਚਾਹੀਦਾ। ਜਿੰਨੇ ਵੀ ਜੋ ਐਡਮਿਨਿਸਟ੍ਰੇਸ਼ਨ ਵੱਲੋਂ ਜਾਰੀ ਹੁੰਦੀਆਂ ਨੇ ਇਨਸਟਰਕਸ਼ਨਸ, ਹਦਾਇਤਾਂ ਜਾਰੀ ਹੁੰਦੀਆਂ ਨੇ, ਉਹਨਾਂ ਨੂੰ ਫਾਲੋ ਕਰਨਾ ਚਾਹੀਦਾ। ਜਿਵੇਂ ਬਲੈਕ ਆਊਟ ਦੀ ਇਨਸਟਰਕਸ਼ਨ ਆ ਗਈ, ਮੈਂ ਕਈ ਵਾਰੀ ਦੇਖਣ ਚ ਆਉਂਦਾ ਕਿ ਬਲੈਕ ਆਊਟ ਵੀ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਨੇ ਕੀਤਾ ਹੁੰਦਾ, ਫਿਰ ਵੀ ਕੁਝ ਲੋਕ ਜਿਹੜੇ ਨੇ ਉਹ ਆਪਦੀਆਂ ਗੱਡੀਆਂ ਦੇ ਵਿੱਚ ਲਾਈਟਾਂ ਜਲਾ ਕੇ ਜਿਹੜੇ ਚੱਲਦੇ ਨੇ। ਸੋ ਇਹ ਗੱਲ ਠੀਕ ਨਹੀਂ, ਕਿਉਂਕਿ ਜਿਹੜੀ ਵੀ ਜਦੋਂ ਜੰਗ ਦਾ ਮਾਹੌਲ ਹੋਵੇ, ਸਾਰਾ ਹੋਵੇ, ਉਦੋਂ ਫਿਰ ਸਾਰੇ ਇਕੱਠੇ ਹੋ ਕੇ ਚੱਲਾਂਗੇ ਤੇ ਸਾਰਿਆਂ ਦਾ ਜਿਹੜਾ ਆ ਉਹ ਬਚਾਅ ਹੈ। ਸੋ ਸਾਡੇ ਕੋਲੇ ਕਿਸੇ ਤਰ੍ਹਾਂ ਦੀ ਕੋਈ ਮੈਡੀਸਨ ਦੀ ਘਾਟ ਨਹੀਂ। ਸਾਡੇ ਹਸਪੀਟਲ ਦੇ ਵਿੱਚ ਖੜੇ ਆ, ਸਿਵਲ ਹਸਪੀਟਲ ਤਰਨਤਾਰਨ ਦੇ ਵਿੱਚ ਪੂਰੇ ਪ੍ਰਬੰਧ ਨੇ। ਸਾਡੇ ਕੋਲ ਮੈਡੀਸਨ ਵਾਧੂ ਆ, ਸਾਡੇ ਕੋਲੇ ਬੈੱਡਸ ਦੀ ਕੋਈ ਘਾਟ ਨਹੀਂ ਆ। ਸਾਡੇ ਫਾਇਰ ਸਟੇਸ਼ਨ ਨੇ ਜਿਹੜੇ, ਉਹਨਾਂ ਦੇ ਉੱਤੇ ਸਾਡੇ ਕੋਲ ਫਾਇਰ ਬ੍ਰਿਗੇਡਸ ਮੌਜੂਦ ਨੇ। ਫੂਡ ਆਈਟਮਸ ਦੀ ਕੋਈ ਕਮੀ ਨਹੀਂ ਆ। ਕਾਲਾ ਬਾਜ਼ਾਰੀ ਜਿਹੜੇ ਕਰਦੇ ਨੇ ਉਹਨਾਂ ਨੂੰ ਸਾਡੀ ਬੇਨਤੀ ਵੀ ਆ ਤੇ ਹਦਾਇਤ ਵੀ ਆ ਤੇ ਵਾਰਨਿੰਗ ਵੀ ਆ ਕਿ ਉਹ ਕਾਲਾ ਬਾਜ਼ਾਰੀ ਜਿਹੜੀ ਆ ਉਹ ਨਾ ਕਰਨ, ਅਦਰਵਾਈਜ਼ ਫਿਰ ਸਰਕਾਰ ਨੂੰ ਕਈ ਵਾਰੀ ਪਬਲਿਕ ਇੰਟਰਸਟ ਦੇ ਵਿੱਚ ਕੋਈ ਸਖਤ ਫੈਸਲੇ ਵੀ ਜਿਹੜੇ ਆ ਉਹ ਲੈਣੇ ਪੈ ਸਕਦੇ ਆ। ਕਈ ਵਾਰੀ ਜਿਵੇਂ ਭੁੱਲਰ ਸਾਹਿਬ ਦੱਸ ਰਹੇ ਸੀਗੇ, ਘਰ ਦੇ ਵਿੱਚ ਇੱਕ ਸਿਲੰਡਰ ਦੀ ਲੋੜ, ਆਪਾਂ 10-10 ਕਰ ਲੈਂਦੇ ਆ। ਉਦੋਂ ਇਹ ਸੋਚਣਾ ਚਾਹੀਦਾ ਹੈ ਕਿ ਜੇ ਮੈਂ ਇਹ 10 ਨਾ ਰੱਖਾਂ, ਮੈਨੂੰ ਇੱਕ ਦੀ ਜ਼ਰੂਰਤ ਆ ਤੇ 9 ਫੈਮਿਲੀਜ਼ ਹੋਰ ਨਾਲ ਬਚ ਰਹੀਆਂ ਨੇ।
ਸੋ ਇਹਦੇ ਨਾਲ ਜਦੋਂ ਕਾਲਾ ਬਾਜ਼ਾਰੀ ਹੋਊਗੀ, ਕੁਦਰਤੀ ਤੌਰ ਤੇ ਰੇਟ ਵੀ ਵਧਣਗੇ, ਲੋਕਾਂ ਦੇ ਵਿੱਚ ਪੈਨਿਕ ਵੀ ਜਿਹੜਾ ਆ ਉਹ ਜ਼ਿਆਦਾ ਕ੍ਰੀਏਟ ਹੋਊਗਾ। ਸੋ ਮੇਰੀ ਬੇਨਤੀ ਆ ਲੋਕਾਂ ਨੂੰ, ਖਾਸ ਤੌਰ ਤੇ ਬਾਰਡਰ ਬੈਲਟ ਦੇ ਜਿਹੜੇ ਲੋਕ ਨੇ, ਕਿ ਕਿਸੇ ਵੀ ਤਰ੍ਹਾਂ ਦੀ ਕੋਈ, ਪ੍ਰਸ਼ਾਸਨ ਪੂਰੀ ਤਰ੍ਹਾਂ ਜਿਹੜਾ ਉਹ ਸਤਰਕ ਆ, ਪ੍ਰਸ਼ਾਸਨ ਨੂੰ ਹਰ ਚੀਜ਼ ਦੀ ਜਾਣਕਾਰੀ ਆ। ਆਰਮੀ ਸਾਡੀ ਬਹੁਤ ਸਟਰੋਂਗ ਆ, ਬਹੁਤ ਕਾਬਲ ਆ। ਕਿਸੇ ਵੀ ਤਰ੍ਹਾਂ ਦੇ ਕੋਈ ਅਟੈਕ ਨੂੰ ਜਿਹੜਾ ਆ ਉਹ ਉਹਦਾ ਸਾਹਮਣਾ ਕਰਨ ਵਾਸਤੇ ਸਾਡੀ ਆਰਮੀ ਜਿਹੜੀ ਆ ਭਾਰਤ ਦੀ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਆ। ਸੋ ਕਿਸੇ ਵੀ ਤਰ੍ਹਾਂ ਦਾ ਪੈਨਿਕ ਕ੍ਰੀਏਟ ਕਰਨ ਦੀ ਲੋੜ ਨਹੀਂ। ਸਿਰਫ ਇੱਕੋ ਹੀ ਗੱਲ ਆ, ਜੋ ਪ੍ਰਬੰਧਕ, ਜੋ ਐਡਮਿਨਿਸਟ੍ਰੇਸ਼ਨ ਆ ਸਾਡੀ, ਉਹਦੇ ਵੱਲੋਂ ਜਿਹੜੀਆਂ ਹਦਾਇਤਾਂ ਆਉਂਦੀਆਂ ਨੇ ਉਹਨਾਂ ਨੂੰ ਫੋਲੋ ਕਰੋ। ਤੁਸੀਂ ਸਾਰੇ ਮੀਡੀਆ ਵਾਲੇ ਸਾਥੀ, ਤੁਹਾਡਾ ਵੀ ਮਤਲਬ ਇਹ ਜ਼ਿੰਮੇਵਾਰੀ ਬਣ ਜਾਂਦੀ ਆ ਕਿ ਅਸੀਂ ਵੀ ਲੋਕਾਂ ਦੇ ਵਿੱਚ ਜਿੱਥੇ ਅਫਵਾਹਾਂ ਆਉਂਦੀਆਂ ਨੇ, ਅਫਵਾਹਾਂ ਨੂੰ ਆਪਣੇ ਮੋਬਾਈਲ ਫੋਨ ਤੇ ਕਈ ਵਾਰੀ ਆਦਤ ਹੁੰਦੀ ਆ, ਇੱਕ ਅਫਵਾਹ ਆਈ, ਉਹਨੂੰ ਆਪਾਂ ਕਰਕੇ ਸ਼ੇਅਰ ਕਰ ਦਿੱਤਾ, ਉਹਦੀ ਆਥੈਂਟਿਸਿਟੀ ਕੋਈ ਜਿਹੜੀ ਆ ਉਹ ਹੁੰਦੀ ਨਹੀਂ ਆ ਔਰ ਲੋਕਾਂ ਦੇ ਵਿੱਚ ਪੈਨਿਕ ਕ੍ਰੀਏਟ ਹੋ ਜਾਂਦਾ ਹੈ। ਸੋ ਕਿਸੇ ਤਰ੍ਹਾਂ ਦੀ ਕੋਈ ਘਬਰਾਉਣ ਦੀ ਲੋੜ ਨਹੀਂ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ, ਪੰਜਾਬ ਸਰਕਾਰ ਜਿਹੜੀ ਆ ਉਹ ਪੂਰੀ ਤਰ੍ਹਾਂ ਲੋਕਾਂ ਦੇ ਨਾਲ ਆ, ਲੋਕਾਂ ਦੇ ਵਿੱਚ ਆ। ਕਿਸੇ ਤਰ੍ਹਾਂ ਦੀ ਕੋਈ ਕਮੀ ਜਿਹੜੀ ਆ ਉਹ ਨਹੀਂ ਆਉਣ ਦਿਆਂਗੇ ਔਰ ਮੂੰਹ ਤੋੜਵਾਂ ਜਵਾਬ ਜਿਹੜਾ ਆ ਪਾਕਿਸਤਾਨੀ ਹਮਲਿਆਂ ਦਾ ਦੇਵਾਂਗੇ।
ਠੀਕ ਹੈ ਜੀ। ਆ ਜਾ। ਕਿੰਨੀ ਕੀ ਕੀ ਸਿਸਟਮ ਹੈ? ਆ ਜਾ।
ਸਾਡੇ ਕੋਲ ਮੈਨ ਪਾਵਰ ਦੀ ਕੋਈ ਸ਼ਾਰਟੇਜ ਨਹੀਂ ਹੈ।
ਠੀਕ ਹੈ ਜੀ।
ਜਿਹੜੀ ਸ਼ਾਰਟੇਜ ਸੀ ਉਹ ਅਸੀਂ ਆਮ ਆਦਮੀ ਕਲੀਨਿਕ ਤੋਂ ਡਾਕਟਰ ਲਵਾਂਗੇ ਲੋੜ ਪੈਣ ਤੇ। ਜਿਹੜੇ ਰੂਰਲ ਮੈਡੀਕਲ ਅਫਸਰ ਨੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ, ਉਹ ਅਸੀਂ 10 ਲੈ ਲਏ ਹੋਏ ਨੇ ਤੇ ਸਾਡਾ ਬੈੱਡ ਦਾ ਵੀ ਪੂਰਾ ਪ੍ਰਬੰਧ ਹੈ। 500 ਦੇ ਕਰੀਬ ਸਾਡੇ ਆਪਣੇ ਬੈੱਡ ਤਿਆਰ ਨੇ, 250 ਪ੍ਰਾਈਵੇਟ ਬੈੱਡ ਵੀ ਲੈ ਲਏ ਨੇ ਅਸੀਂ ਤੇ 30 ਦੇ ਕਰੀਬ ਸਾਡੇ ਕੋਲ ਐਂਬੂਲੈਂਸਾਂ ਨੇ, ਜਿਹ 'ਚੋਂ 15 ਕੁ ਸਾਡੀਆਂ ਆਪਣੀਆਂ ਨੇ, 15 ਕੁ ਅਸੀਂ ਪ੍ਰਾਈਵੇਟ ਲੋਕਾਂ ਕਰ ਲਈਆਂ ਨੇ। ਆਈਐਮਏ ਨਾਲ ਰਲ ਕੇ, ਪ੍ਰਾਈਵੇਟ ਡਾਕਟਰ ਨਾਲ ਰਲ ਕੇ ਅਸੀਂ ਚਾਰ ਮੁੱਖ ਸੈਂਟਰ ਬਣਾਏ ਨੇ, ਤਰਨਤਾਰਨ ਵੱਡਾ ਹਸਪਤਾਲ ਤੇ ਪੱਟੀ ਹਸਪਤਾਲ ਤੇ ਦੋ ਦੂਜੇ ਪ੍ਰਾਈਵੇਟ ਹਸਪਤਾਲ ਜਿਹੜੇ ਆ, ਇੱਕ ਬਾਬਾ ਨਾਨਕ ਹਸਪਤਾਲ ਤੇ ਇੱਕ ਜਿਹੜਾ ਆਪਣਾ ਆਨੰਦ ਹਸਪਤਾਲ ਭਿੱਖੀਵਿੰਡ। ਉਹਨਾਂ ਕੋਲ ਵੈਂਟੀਲੇਟਰ ਵੀ ਹੈਗੇ ਨੇ। ਜੇ ਕੋਈ ਮੁਸ਼ਕਲਾਂ ਵੱਧ ਆਉਂਦੀਆਂ ਨੇ, ਉਹ ਸਾਡਾ ਸਾਥ ਦਿਵਾਉਣ ਨੂੰ ਉਹਨਾਂ ਨੂੰ ਪੂਰਾ ਸਾਡਾ ਇਕਰਾਰ ਹੋ ਚੁੱਕਾ ਹੈ। ਬੈੱਡਸ।
ਡਾਕਟਰ ਸਾਹਿਬ ਜਿਹੜੇ ਹਸਪੀਟਲਾਂ 'ਚ 24 ਘੰਟੇ ਰਹਿਣਗੇ ਸਰ?
ਤਕਰੀਬਨ ਅਸੀਂ ਸਾਰੇ ਹੀ 24 ਘੰਟੇ ਚਲਾਤੇ ਆ ਜਿਹੜੇ ਵਧੀਆ ਕੰਡੀਸ਼ਨਸ ਹੈਗੇ ਸੀਗੇ। ਤੇ ਖਡੂਰ ਸਾਹਿਬ, ਤਰਨਤਾਰਨ, ਪੱਟੀ, ਕੈਰੋਂ, ਘਰਿਆਲਾ, ਬਾਰਡਰ ਤੇ ਝਬਾਲ, ਕਸੇਲ, ਈਵਨ ਅਸੀਂ ਜਿੱਥੇ ਦੋ ਕਮਜ਼ੋਰ ਲੱਗਦੇ ਸੀ ਸਾਨੂੰ, ਸੁਰ ਸਿੰਘ ਤੇ ਖੇਮਕਰਨ, ਜਿੱਥੇ ਬਿਲਡਿੰਗਾਂ ਦੀ ਥੋੜੀ ਕਮਜ਼ੋਰੀ ਲੱਗੀ, ਅਸੀਂ ਉੱਥੇ ਵੀ ਡਾਕਟਰ ਤਾਇਨਾਤ ਕਰ ਦਿੱਤੇ ਨੇ। ਈਵਨ ਸਾਡੇ ਕੋਲ ਮੋਬਾਈਲ ਟੀਮਾਂ ਵੀ 14 ਤਿਆਰ ਨੇ ਵੀ ਜੇ ਕਿਤੇ ਇਸ ਵੇਲੇ ਮੂਵ ਕਰਨਾ ਪੈਂਦਾ ਵੀ ਸਾਨੂੰ ਰਾਤ ਰਾਤ ਫੋਨ, ਸਾਨੂੰ ਸਰਕਾਰ ਵੱਲੋਂ ਹੁਕਮ ਨੇ ਵੀ ਤੁਹਾਡੇ ਫੋਨ ਬੰਦ ਨਹੀਂ ਹੋਣੇ ਚਾਹੀਦੇ ਕਿਸੇ ਵੀ ਡਾਕਟਰ ਦੇ, ਕਿਸੇ ਵੀ ਐਸਐਮਓ ਦੇ, ਕਿਸੇ ਨੇ ਸਟੇਸ਼ਨ ਨਹੀਂ ਛੱਡਣਾ। ਮੇਰੇ ਨਾਲ ਮੇਰੀ ਸਾਰੀ ਟੀਮ ਹੁਣ ਵੀ ਖਲੋਤੀ ਹੈ ਤੇ ਪੁਖਤਾ ਪ੍ਰਬੰਧ ਨੇ ਸਾਡੇ ਵੱਲੋਂ।